ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਬੀਤੇ ਕੱਲ ਛੇ ਤਰੀਕ ਨੂੰ ਇੱਕ ਹਮਲਾ ਹੋਇਆ ਪਾਕਿਸਤਾਨ ਦੇ ਵੱਲੋਂ। ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ ਦੇ ਉੱਪਰ। ਗੁਰਦੁਆਰਾ ਸਾਹਿਬ ਜੰਮੂ ਦੇ ਨੇੜੇ ਲੱਗਦਾ ਹੈ, ਪੁੰਛ ਏਰੀਆ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ। ਯਾਤਰੀ ਵੀ ਕਈ ਨੁਕਸਾਨੇ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਪਾਕ ਪਵਿੱਤਰ ਦੇਹ ਹੈ, ਉਹ ਵੀ ਨੁਕਸਾਨੀ ਗਈ ਹੈ। ਨਾਲ ਜਿਹੜੇ ਯਾਤਰੀ ਸੀ, ਉਹ ਉਹਨਾਂ ਦਾ ਵੀ ਨੁਕਸਾਨ ਹੋਇਆ। ਗ੍ਰੰਥੀ ਸਿੰਘ ਵੀ ਇਸ ਹਮਲੇ ਦੇ ਵਿੱਚ ਸ਼ਹੀਦ ਹੋ ਗਏ ਆ। ਪਾਕਿਸਤਾਨ ਦੇ ਵੱਲੋਂ ਇੰਡੀਆ ਦੇ ਵਿੱਚ ਵਾਰ-ਵਾਰ ਹਮਲੇ ਕੀਤੇ ਜਾ ਰਹੇ ਆ, ਤੇ ਜਵਾਬੀ ਕਾਰਵਾਈ ਕਦੋਂ ਤੱਕ ਇੰਡੀਆ ਕਰੇਗਾ ਜਾਂ ਕਦੋਂ ਤੱਕ ਉਸ ਨੂੰ ਮੂੰਹ ਤੋੜ ਜਵਾਬ ਦੇਵੇਗਾ, ਇਹ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਨਾ ਤਾਂ ਕੁਝ ਉਥੋਂ ਦੀ ਸਰਕਾਰ ਦਾ ਜਾਣਾ ਤੇ ਨਾ ਕੁਝ ਇੱਥੋਂ ਦੀ ਸਰਕਾਰ ਦਾ ਜਾਣਾ ਹੈ। ਆਵਾਮ ਹੈ ਜਿਹੜੀ ਹੈ, ਉਹਦਾ ਹੀ ਨੁਕਸਾਨ ਹੁੰਦਾ ਜਦੋਂ ਵੀ ਹੁੰਦਾ। ਦੋਵਾਂ ਪਾਸੇ ਇਨਸਾਨਾਂ ਦੀ ਹੀ ਮੌਤਾਂ ਹੁੰਦੀਆਂ। ਕਦੇ ਅੱਜ ਤੱਕ ਕਦੇ ਜੰਗ ਦੇ ਵਿੱਚ ਜੰਗ ਦੇ ਦਰਮਿਆਨ ਕਦੇ ਤੁਸੀਂ ਦੇਖਿਆ ਕਿ ਕਦੇ ਕੋਈ ਲੀਡਰ ਮਰਦਾ ਹੋਵੇ? ਕਿਸੇ ਵੀ ਦੇਸ਼ ਦਾ ਕਦੇ ਕੋਈ ਲੀਡਰ ਨਹੀਂ ਮਰਦਾ, ਜਾਂ ਜਿਹੜੇ ਇਸ ਹਿੰਸਾ ਨੂੰ ਭੜਕਾਉਣ ਵਾਲੇ ਹੁੰਦੇ ਆ, ਕਦੇ ਉਹ ਮਰਦੇ ਦਿਸੇ ਆ? ਆਮ ਪਬਲਿਕ ਹੀ ਪੀਸੀ ਜਾਂਦੀ ਹੈ। ਤੁਸੀਂ ਕਿਸ ਤਰ੍ਹਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ।